ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੋ ਗਈ ਹੈ ਨਵੇਂ ਬਲੌਗ ਦੀ ਸ਼ੁਰੂਆਤ। ਅੱਜ ਅਸੀਂ ਥੋੜ੍ਹੇ ਜਿਹਾ ਗਏ ਸੀ ਸ਼ਾਪਿੰਗ ਕਰਨ। ਇਹ ਇੱਕ ਦਿਨ ਦਾ ਵਲੌਗ ਨਹੀਂ ਹੈਗਾ, ਇਹ ਥੋੜ੍ਹੇ ਥੋੜ੍ਹੇ ਕਲਿੱਪ ਹਰ ਇੱਕ ਦਿਨ ਦੇ ਲਏ ਸੀ, ਕਿਉਂਕਿ ਗੁਰਤਾਜ ਦੇ ਜਾਣ ਦੀ ਹੋ ਰਹੀ ਹੈ ਤਿਆਰੀ ਇੰਡੀਆ ਲਈ, ਕਿਉਂਕਿ ਉਹਨੇ ਕਰਾਉਣ ਜਾਣਾ ਵਿਆਹ ਤੇ ਬਹੂ ਲੈ ਕੇ ਆਊਗਾ। ਤੇ ਉਹ ਇਸੇ ਖੁਸ਼ੀ 'ਚ ਸਾਨੂੰ ਬਣਾ ਕੇ ਖਿਲਾ ਰਿਹਾ ਸਮੋਸੇ। ਸਮੋਸੇ ਉਹਨੇ ਘਰ ਦੇ ਵਿੱਚ ਬਣਾਏ ਤੇ ਉਹਦੀ ਜਿਹੜੀ ਮੇਕਿੰਗ ਆਫ ਸਮੋਸਾ ਸੀ, ਬਹੁਤ ਗੁੱਡ ਸੀਗਾ। ਤੇ ਕਹਿੰਦਾ, "ਦੀਦੀ, ਅੱਜ ਮੈਂ ਤੁਹਾਨੂੰ ਵਿਆਹ ਜਾਣ ਤੋਂ ਪਹਿਲਾਂ ਤੁਹਾਨੂੰ ਸਮੋਸੇ ਖਿਲਾ ਕੇ ਜਾਣੇ ਆ, ਬਿਲਕੁਲ ਹਲਵਾਈ ਸਟਾਈਲ।" ਤੇ ਉਹਨੇ ਪਹਿਲੇ ਕੀਤੀ ਫਿਲਿੰਗ ਤਿਆਰ, ਫਿਰ ਉਹਨੇ ਸਮੋਸੇ ਬਣਾ ਕੇ ਪੂਰੇ ਰੈਡੀ ਕਰਕੇ ਰੱਖ ਲਏ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਕੀਤਾ ਫਰਾਈ। ਤੇ ਬਾਕੀ ਤੁਹਾਨੂੰ ਰੈਡੀ ਹੋਏ ਸਮੋਸੇ ਵੀ ਸ਼ਾਇਦ ਥੋੜ੍ਹੇ ਜਿਹੇ ਦਿਖਾ ਦਈਏ, ਪਰ ਉਹ ਸਾਡੇ ਕੋਲ ਹੋ ਗਿਆ ਸੀ ਸਕਿੱਪ ਪਾਰਟ, ਸਾਤੋਂ ਵੀਡੀਓ ਬਣਾ ਨਹੀਂ ਹੋਈ। ਇਸ ਕਰਕੇ ਸਿਰਫ ਅਸੀਂ ਮੇਕਿੰਗ ਦਿਖਾ ਸਕਦੇ ਹਾਂ ਤੇ ਪ੍ਰੋਪਰ ਪਲੇਟ ਰੈਡੀ ਸਾਤੋਂ ਨਹੀਂ ਦਿਖਾ ਹੋਣੀ। ਤੇ ਇੱਦਾਂ ਹੀ ਕੁਛ ਗੱਲਾਂ ਬਾਤਾਂ ਕਰਦੇ ਹੋਏ ਵਿਆਹ ਸ਼ਾਦੀ ਦੀਆਂ, ਉਹਦੀ ਦੀਆਂ ਤੇ ਸਾਰਾ ਕੁਛ ਇੱਦਾਂ ਹੀ ਜ਼ਿੰਦਗੀ ਦੀਆਂ ਉਲਝਣਾਂ ਦੀਆਂ ਗੱਲਾਂ ਕਰਦੇ ਹੋਏ ਉਹਨੇ ਸਾਰੇ ਸਮੋਸੇ ਰੈਡੀ ਕਰ ਲਏ। ਤੇ ਆਹ ਇੱਕ ਕਲਿੱਪ ਮੈਂ ਤੁਹਾਨੂੰ ਜ਼ਰੂਰ ਦਿਖਾਉਣਾ ਪਸੰਦ ਕਰੂੰਗੀ। ਇਹ ਇੱਕ ਅਸੀਂ ਜੌਬ ਡਨ ਕੀਤੀ ਸੀ ਬਨਵੰਤ ਦੇ ਵਿੱਚ। ਇਹ ਇੱਕ ਬਹੁਤ ਜ਼ਿਆਦਾ ਪੁਰਾਣਾ ਘਰ ਆ ਬਨਵੰਤ ਏਰੀਏ ਦੇ ਵਿੱਚ। ਉਹ ਨੀਚੇ ਤੋਂ ਲੈ ਕੇ ਛੱਤ ਤੱਕ ਜੜ੍ਹਾਂ ਜਿਹੀ ਵਾਲੀ ਬੇਲ ਹੁੰਦੀ ਕੰਡੇ ਵਾਲੀ, ਉਹ ਫੈਲ ਚੁੱਕੀ ਸੀ। ਉਹ ਕੋਈ ਵੀ ਇਸ ਪਿੰਡ ਦੇ ਵਿੱਚ ਨਹੀਂ ਕਰ ਰਿਹਾ ਸੀਗਾ। ਤੇ ਫਿਰ ਉਹ ਵਕੀਲ ਆ ਇੱਥੇ, ਉਹਨੇ ਸਾਡੇ ਨਾਲ ਕੀਤਾ ਗੱਲਬਾਤ ਕਿ ਤੁਸੀਂ ਕਰ ਦੋਗੇ? ਅਸੀਂ ਕਿਹਾ ਜ਼ਰੂਰ ਕਰਕੇ ਦੇਵਾਂਗੇ। ਮੁਸ਼ਕਲਾਂ ਦੇ ਵਾਲੇ ਜੌਬਸ ਕਰਨ ਲਈ ਤਾਂ ਅਸੀਂ ਬਣੇ ਹਾਂ, ਚੈਲੰਜ ਤੋਂ ਬਿਨਾਂ ਤਾਂ ਸਾਨੂੰ ਕੋਈ ਕੰਮ ਪਸੰਦ ਨਹੀਂ ਆਉਂਦਾ। ਤੇ ਇਸ ਕਰਕੇ ਸਾਰੀ ਜੌਬ ਕੀਤੀ ਡਨ, ਫਰਸ਼ ਤੋਂ ਲੈ ਕੇ ਛੱਤ ਤੱਕ ਸਾਰਾ ਕੁਛ ਇਹ ਫੈਲਿਆ ਹੋਇਆ ਸੀਗਾ। ਤੇ ਫਿਰ ਹੌਲੀ ਹੌਲੀ ਕਰਕੇ ਉਹਨੂੰ ਕੀਤਾ ਸਾਰੇ ਘਰ ਨੂੰ ਕਲੀਨ। ਇਹ ਸੈਕਿੰਡ ਡੇ ਦਾ ਕਲਿੱਪ ਹੈਗਾ ਆ, ਜਦੋਂ ਥੋੜ੍ਹਾ ਜਿਹਾ ਕੰਮ ਡਾਊਨ ਹੋ ਗਿਆ ਸੀ। ਤੇ ਐਂਡ ਵਿੱਚ ਇਹਦੀ ਫਾਈਨਲ ਲੁੱਕ ਵੀ ਜ਼ਰੂਰ ਦਿਖਾਵਾਂਗੇ, ਕਿੱਦਾਂ ਦਾ ਬਿਲਕੁਲ ਰੈਡੀ ਹੋਇਆ ਸੀ। ਬਾਅਦ ਵਿੱਚ ਇਹ ਮਕਾਨ ਦੀ ਲੁੱਕ ਬਿਲਕੁਲ ਬਦਲ ਗਈ ਸੀਗੀ, ਕਿਉਂਕਿ ਇਹਦੇ ਵਿੱਚ ਕੰਡੇ ਸੀ, ਇਸ ਕਰਕੇ ਥੋੜ੍ਹੀ ਦੂਰੀ ਤੋਂ ਹੀ ਕੱਟ ਰਹੇ ਸੀਗੇ। ਪਹਿਲਾਂ ਅਸੀਂ ਮਸ਼ੀਨ ਚਲਾਈ ਇਹਦੇ ਵਿੱਚ, ਕਟਰ ਵਾਲੀ ਜਿਹੜੀ ਦੂਸਰੀ ਹੁੰਦੀ ਆ, ਜਿਹਨਾਂ ਬੁਸ਼ਿਸ ਵਗੈਰਾ ਕੱਟੀ ਦੀਆਂ, ਤੇ ਉਹ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜੇ ਹਾਈਟ 'ਤੇ ਸੀਗੇ, ਉਹਨਾਂ ਨੂੰ ਕਟਰ ਦੇ ਨਾਲ ਕੱਟ, ਹੈਂਡ ਕਟਰ ਦੇ ਨਾਲ ਕੱਟਿਆ। ਤੇ ਘਰ ਬਿਲਕੁਲ ਹੋ ਗਿਆ ਸੀ ਸੋਹਣਾ ਬਣ ਕੇ ਤਿਆਰ ਅੰਦਰੋਂ। ਹੁਣ ਉਹਦਾ ਫਰਸ਼ ਪਾਵਾਂਗੇ, ਕਿਉਂਕਿ ਓਬਰੇ ਦਾ ਕੰਮ ਵੀ ਲੱਕੀ ਥੋੜ੍ਹਾ ਜਿਹਾ ਕਰ ਲੈਂਦੇ ਆ। ਤੇ ਓਬਰੇ ਵਾਲੀ ਵੀਡੀਓ ਵੀ ਅਸੀਂ ਜ਼ਰੂਰ ਸ਼ੇਅਰ ਕਰਾਂਗੇ, ਜਦੋਂ ਅਸੀਂ ਉੱਥੇ ਓਬਰਾ ਸਟਾਰਟ ਕਰਾਂਗੇ। ਓਬਰਾ ਮੀਨ ਕੰਸਟਰਕਸ਼ਨ। ਤੇ ਇੱਦਾਂ ਹੀ ਫਿਰ ਦੋ ਚਾਰ ਮੁੰਡੇ ਆਪਣੇ ਜਿਹੜੇ ਘਰ ਹੁੰਦੇ ਆ, ਜਿੱਦਾਂ ਛੁੱਟੀਆਂ ਹੋਣ, ਉਹਨਾਂ ਨੂੰ ਨਾਲ ਲੱਕੀ ਲੈ ਜਾਂਦੇ ਹੁੰਦੇ, ਤੇ ਨਾਲੇ ਤਾਂ ਉਹਨਾਂ ਦੀ ਦਿਹਾੜੀ ਲੱਗ ਜਾਂਦੀ ਹੈ ਤੇ ਨਾਲੇ ਕੰਮ ਕਾਰ ਕੰਪਲੀਟ ਹੋ ਜਾਂਦੇ ਆ। ਤੇ ਆਹ ਕੁਛ ਸੀਗੀ ਫਾਈਨਲ ਫਰਸ਼ ਦੀ ਲੁੱਕ ਨਿਕਲ ਕੇ ਆਈ। ਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਕਿੱਦਾਂ ਘਰ ਝਾੜੀਆਂ ਨਾਲ ਭਰਿਆ ਹੋਇਆ ਸੀ ਤੇ ਕਿੰਨਾ ਸੋਹਣਾ ਨਿਕਲਿਆ ਆ। ਹੁਣ ਇਹਦਾ ਲਾਸਟ ਜਿਹੜਾ ਸਟੈਪ ਆ, ਉਹ ਬਾਕੀ ਆ, ਓਬਰਾ ਕੰਸਟਰਕਸ਼ਨ। ਅਸੀਂ ਇੱਥੇ ਸੋਹਣਾ ਜਿਹਾ ਫਲੋਰ ਪਾ ਕੇ ਦੇਵਾਂਗੇ ਉਹਨਾਂ ਨੂੰ। ਤੇ ਅੱਜ ਨਾਲ ਦੀ ਨਾਲ ਕਰਾਂਗੇ ਥੋੜ੍ਹੀ। ਹਾਂਜੀ, ਅੱਜ ਕਰਾਂਗੇ ਅਸੀਂ ਕੁਛ 10 ਕਾਮਨ ਵਰਡਸ ਇਨ ਪੁਰਤਗੀਸ਼। 10 ਅਜਿਹੇ ਸ਼ਬਦ, ਕਾਮਨ ਸ਼ਬਦ, ਜਿਹੜੇ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਅਗੇਨ ਕੰਮ ਆਉਂਦੇ ਆ। ਸਭ ਤੋਂ ਪਹਿਲਾ ਵਰਡ ਹੈਗਾ ਆ ਵੱਡਾ। ਇੰਗਲਿਸ਼ 'ਚ ਉਹਨੂੰ ਕਵਾਂਗੇ ਬਿਗ, ਪੁਰਤਗੀਸ਼ ਵਿੱਚ ਕਵਾਂਗੇ ਗ੍ਰਾਂਦ, ਗ੍ਰਾਂਦ, ਗ੍ਰਾਂਦ। ਫਿਰ ਅਗਲਾ ਵਰਡ ਹੈ ਜੀ ਛੋਟਾ, ਫਿਰ ਉਹਨੂੰ ਇੰਗਲਿਸ਼ 'ਚ ਕਵਾਂਗੇ ਸਮੋਲ, Pequeno, pequeno। ਇਹਨੂੰ ਮੈਂ ਤੋੜ ਕੇ ਲਿਖਿਆ ਤਾਂ ਕਿ ਅੱਛੇ ਤਰ੍ਹਾਂ ਸਮਝ ਆ ਜਾਵੇ, pequeno। ਫਿਰ ਅੱਗੇ ਹੈਗਾ ਨੰਬਰ 3 ਤੇ ਨੇੜੇ, ਨਜ਼ਦੀਕ। ਹਿੰਦੀ 'ਚ ਉਹਨੂੰ ਆਪਾਂ ਕਵਾਂਗੇ ਕਰੀਬ ਤੇ ਇੰਗਲਿਸ਼ ਵਿੱਚ ਕਲੋਜ਼, perto, perto। Normally ਸਾਡੀ ਜਿਹੜੀ ਪੰਜਾਬੀਆਂ ਦੀ ਪ੍ਰੋਨਾਂਸੀਏਸ਼ਨ ਜਾਂ ਇੰਡੀਅਨਸ ਦੀ ਥੋੜ੍ਹੀ ਡਿਫਰੈਂਟ ਹੁੰਦੀ ਆ, ਪਰ ਮੈਂ ਟਰਾਈ ਕਰੂੰਗੀ ਐਜ਼ it is pronounce ਕਰਾਂ ਜਿੱਦਾਂ ਉਹ ਕਰਦੇ ਨੇ। ਜੇ ਅਸੀਂ ਕਹਿੰਦੇ ਨੂੰ ਅਸੀਂ ਕਹਿਣਾ ਪੈਰ ਤੋਂ, ਪਰ the right pronunciation is perto। ਫਿਰ ਉਹ ਤੋਂ ਅੱਗੇ ਹੈਗਾ ਦੂਰ। ਦੂਰ ਨੂੰ ਹਿੰਦੀ 'ਚ ਵੀ ਦੂਰ ਹੀ ਕਵਾਂਗੇ। ਉਸ ਤੋਂ ਬਾਅਦ ਫਾਰ ਇੰਗਲਿਸ਼ ਵਿੱਚ, ਲੌਂਜ, ਲੌਂਜ ਪੁਰਤਗੀਸ਼ 'ਚ ਕਵਾਂਗੇ ਲੌਂਜ। ਫਿਰ then ਹੈਗਾ ਹਫਤਾ, ਜਿਵੇਂ ਆਪਾਂ ਕਹਿੰਦੇ ਹਫਤਾ बोलते हैं, वीक को बोलते हैं हिंदी में ਵੀਕ, semana, semana। ਫਿਰ ਉਹ ਤੋਂ ਅੱਗੇ ਆ ਗਿਆ ਦਿਨ, ਡੇ, ਇੰਗਲਿਸ਼ ਵਿੱਚ dia, ਪੁਰਤਗਾਲ ਪੁਰਤਗੀਸ਼ dia में हम कहेंगे पुर्तगीश में। ਮਹੀਨਾ, ਮੰਥ, mês, mês। ਸਾਲ, ਈਅਰ। ਸਾਲ ਨੂੰ ਹਿੰਦੀ ਵਿੱਚ ਆਪਾਂ ਵਰਸ਼ ਵੀ ਬੋਲ ਦਿੰਦੇ ਹਾਂ। ਕੁਛ ਇੱਕ ਵਰਡ ਮੈਂ ਐਜ਼ it is Punjabi 'ਚ ਬੋਲਿਆ ਕਿਉਂਕਿ ਹਿੰਦੀ 'ਚ ਵੀ ਉਹਨਾਂ ਦਾ ਮੀਨਿੰਗ ਸੇਮ ਹੀ ਆ। ਤੇ ਹਿੰਦੀ ਵਿੱਚ ਆਪਾਂ ਸਾਲ ਨੂੰ ਕਵਾਂਗੇ ਵਰਸ਼, ਇੰਗਲਿਸ਼ 'ਚ ਈਅਰ, ਪੁਰਤਗੀਸ਼ ਵਿੱਚ ਕਵਾਂਗੇ ano, ano। ਚੰਗਾ, ਗੁੱਡ। ਚੰਗੇ ਨੂੰ ਅੱਛਾ ਵੀ ਬੋਲ ਦਿੰਦੇ ਹਾਂ, ਗੁੱਡ, bom। ਚੰਗਾ, ਗੁੱਡ, bom। ਮਾੜਾ, ਖਰਾਬ ਜਾਂ ਕੁਛ ਵੀ ਹਿੰਦੀ 'ਚ ਬੋਲ ਸਕਦੇ ਹਾਂ ਨਾ ਆਪਾਂ ਉਹਨੂੰ, ਬੈਡ, mau, mau। ਫਿਰ ਇੱਕ ਵਾਰੀ ਰਿਪੀਟ ਕਰ ਦਿੰਦੀ ਹਾਂ। ਵੱਡਾ, ਬਿਗ, grande। ਛੋਟਾ, ਸਮਾਲ, pequeno। ਨੇੜੇ, ਕਲੋਜ਼, perto। ਦੂਰ, ਫਾਰ, longe। ਹਫਤਾ, ਵੀਕ, semana। ਦਿਨ, ਡੇ, dia। ਮਹੀਨਾ, ਮੰਥ, mês। ਸਾਲ, ਈਅਰ, ano। ਚੰਗਾ, ਗੁੱਡ, bom। ਮਾੜਾ, ਬੈਡ, mau। ਤੇ ਇਹ ਅੱਜ ਕੁਝ ਕਾਮਨ ਵਰਡ ਸੀਗੇ। ਇਹ ਸਾਰਿਆਂ ਨੇ ਕਾਮਨ ਵਰਡ ਸਾਰੇ ਚੰਗੀ ਤਰ੍ਹਾਂ ਯਾਦ ਕਰ ਲੈਣੇ ਆ ਤਾਂ ਕਿ ਤੁਹਾਨੂੰ ਹਰ, ਇਸੇ ਕਰਕੇ ਥੋੜ੍ਹੇ ਥੋੜ੍ਹੇ ਵਰਡਸ ਕਰਾਈਦੇ ਆ ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਪੱਕ ਜਾਣ ਤੇ ਤੁਹਾਨੂੰ ਜਿਹੜੀ ਆ ਪ੍ਰੋਬਲਮ ਨਾ ਹੋਵੇ, ਕਿਉਂਕਿ ਇੱਕਦਮ ਪੜ੍ਹਾਈ ਦੀ ਤਰ੍ਹਾਂ ਕਰਾਂਗੇ, ਵੱਡੇ ਵੱਡੇ ਵਲੋਗਸ ਇੱਕੋ ਚੀਜ਼ ਦੇ ਪਾ ਦਾਂਗੇ ਤਾਂ ਫਿਰ ਸਮਝਣ 'ਚ ਵੀ ਦਿੱਕਤ ਆਉਣੀ ਆ ਤੇ ਫਿਰ ਦਿੱਕਤ ਆਉਣੀ ਯਾਦ ਰੱਖਣ 'ਚ ਵੀ। ਥੋੜ੍ਹੇ ਥੋੜ੍ਹੇ ਫਨ ਵਿੱਚ ਕਰਦੇ ਜਾਵਾਂਗੇ, ਨਾਲ ਦੀ ਨਾਲ ਸਟੱਡੀ ਹੁੰਦੀ ਰਹੂਗੀ, ਨਾਲ ਦੀ ਨਾਲ ਤੁਸੀਂ ਫੈਮਿਲੀ ਵਲੋਗਸ ਨੂੰ ਇੰਜੋਏ ਕਰਦੇ ਰਹੋਗੇ। ਤੇ ਫਿਰ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੇਂ ਵਰਡਸ ਲੈ ਕੇ ਆਵਾਂਗੇ ਜੀ।
ਹਾਂਜੀ, ਜਿਹੜੀ ਇੰਨੇ ਦਿਨਾਂ ਤੋਂ ਚੱਲ ਰਹੀ ਸੀ ਤਿਆਰੀ, ਆ ਗਈ ਮੁਸ਼ਕਲ ਘੜੀ ਤੇ ਗੁਰਤਾਜ ਨੇ ਕੀਤਾ ਪੁਰਤਗਾਲ ਨੂੰ ਬਾਏ ਬਾਏ, ਪੁਰਤਗਾਲ ਨੂੰ ਬਾਏ ਬਾਏ ਤੇ ਇੰਡੀਆ ਗਿਆ ਵਿਆਹ ਕਰਾਉਣ। ਤੇ ਰੱਬ ਕਰੇ ਸੁੱਖੀ ਸਾਂਦੀ ਜਾਵੇ, ਸੁੱਖੀ ਸਾਂਦੀ ਆਵੇ ਤੇ ਇਹਦੀ ਵੇਟ ਕਰਾਂਗੇ ਆਉਣ ਦੀ, ਤੇ ਖੁਸ਼ੀਆਂ ਨਾਲ ਜਾਵੇ ਤੇ ਖੁਸ਼ੀਆਂ ਨਾਲ ਵਾਪਸ ਆਵੇ। ਅੱਜ ਪਰ ਬੜਾ ਦੁੱਖ ਨਾਲ ਸੀਗਾ ਇਹ ਜਿਹੜਾ ਸੀਨ ਸੀਗਾ, ਕਿਉਂਕਿ ਬਹੁਤ ਮਨ ਭਾਰਾ ਹੋ ਗਿਆ ਸੀ ਇਸ ਟਾਈਮ 'ਤੇ, ਦਿਲ ਨਹੀਂ ਕਰਦਾ ਸੀ ਉਹ ਜਾਵੇ, ਪਰ ਜਾਣਾ ਵੀ ਜ਼ਰੂਰੀ ਸੀਗਾ। ਤੇ ਕਿਉਂਕਿ ਸਾਰੀ ਫੈਮਿਲੀ ਹੀ ਹੁੰਦੇ ਆ ਇੱਥੇ, ਅਸੀਂ ਇੱਕ ਦੂਜੇ ਦੀ, ਹੈ ਨਾ, ਪਰਿਵਾਰ ਅਸੀਂ ਆ, ਹੋਰ ਕੋਈ ਨਹੀਂ ਹੈਗਾ। ਤੇ ਚਲੋ ਜੀ, ਕਰਦੇ ਹਾਂ ਵੀਡੀਓ the and. Video ਦੇਖਣ ਲਈ ਧੰਨਵਾਦ।